ਜਿਹੜੇ ਮਹਾਂਪੁਰਸ਼ ਨੇ ਫਿਰ ਉਹਨਾਂ ਨੇ ਦੱਸਿਆ ਕਿ ਉਹਨਾਂ ਅੱਜ ਤੱਕ ਇਹ ਸਾਰੀਆਂ ਗੱਲਾਂ ਅਲੱਗ-ਅਲੱਗ ਭੁਲੇਖੇ, ਫੇਰ ਉਹ ਝਗੜੇ ਫੇਰ ਖੜੇ ਨੇ, ਰੋਜ਼ ਰੌਲਾ ਪਈ ਜਾਂਦਾ, ਵਿਦਵਾਨ ਆਪਣੀ ਆਪਣੀ ਗਾਈ ਜਾਂਦੇ ਨੇ। ਇਹ ਸਾਰੇ ਝਗੜੇ ਕਿਹਨੇ ਪਾਏ ਨੇ? ਝਗੜੇ ਤਾਂ ਨੇ ਕੋਈ ਵੀ ਐਸਾ ਸਪਸ਼ਟ ਗੱਲ ਬਾਣੀ ਦੀ ਕਿਸੇ ਨੂੰ ਗੁਰਬਾਣੀ ਦੀ ਸਮਝ ਨਹੀਂ ਆਈ ਸੀ ਹੁਣ ਤੱਕ, ਤਾਂ ਝਗੜੇ ਨੇ। ਝਗੜੇ ਹੁੰਦੇ ਹੀ ਨੇ ਪਿੱਛੋਂ ਤੇ ਸਮਝ ਨਹੀਂ ਹੁੰਦੀ। ਜਦ ਕੋਈ ਸਮਝਦਾਰ ਸਮਝ ਲੈਂਦਾ, ਕਿਸੇ ਤੇ ਕਿਰਪਾ ਹੋ ਜਾਂਦੀ ਹੈ। ਅਸਲ 'ਚ ਕਿਸੇ ਤੇ ਨਹੀਂ ਕਿਰਪਾ ਹੁੰਦੀ, ਉਹਦਾ ਪ੍ਰੋਗਰਾਮ ਹੁੰਦਾ ਹੈ। ਇਹ ਐਸਾ ਹੀ ਪ੍ਰੋਗਰਾਮ ਹੁੰਦਾ। ਪੈਟਰੋਲ ਥੱਲੇ ਹੀ ਪਿਆ ਸੀ, ਡੀਜ਼ਲ ਪਹਿਲੇ ਹੀ ਧਰਤੀ ਤੇ ਬਣਾਇਆ ਨਹੀਂ ਕੋਈ ਐਸਾ ਉਹਦਾ ਪ੍ਰੋਗਰਾਮ ਸੀ। ਓਨਾ ਚਿਰ ਅਕਲ ਨਹੀਂ ਦਿੱਤੀ, ਫਿਰ ਕਿਸੇ ਨੂੰ ਅਕਲ ਦੇ ਦਿੱਤੀ। ਹੁਣ ਜਹਾਜ਼ ਬਣ ਗਏ, ਗੱਡੀਆਂ ਬਣ ਗਈਆਂ, ਅਸੀਂ ਵਰਤ ਰਹੇ ਹਾਂ ਉਹਨੂੰ। ਉਹ ਪਹਿਲਾਂ ਚੀਜ਼ ਪਹਿਲਾਂ ਹੀ ਰੱਖੀ ਹੋਈ ਹੁੰਦੀ ਹੈ, ਉਹਦੇ ਪ੍ਰੋਗਰਾਮ ਨੇ, ਤਾਂ ਇਹਦਾ ਨਹੀਂ ਰੌਲਾ ਹੈ। ਇਹ ਰਾਜਾ ਰਾਮ ਕੀ ਕਹਾਣੀ ਹੈ, ਕੀ ਕੀ ਥੱਲੇ ਰੱਖਿਆ ਹੈ ਦੱਬ ਕੇ ਉਹਨੇ, ਕਦੋਂ ਕੀ ਵਰਤਣਾ ਇਹ ਉਹ ਜ਼ਿਆਦਾ ਜਾਣਦਾ। ਸਾਨੂੰ ਉਹੀ ਜਿਹੀ ਅਕਲ ਜਦੇ ਦੇ ਦਿੰਦਾ, ਉਹ ਜਦੇ ਜਗਾ ਦਿੰਦਾ। ਉਹ ਮਾਰਨ ਵੇਲੇ ਵੀ ਜਗਾ ਦਿੰਦਾ। ਐਟਮ ਬੰਬ ਮਾਰਨ ਵਾਸਤੇ ਮਰਨ ਵਾਸਤੇ ਦਿੱਤੇ ਨੇ ਸਾਨੂੰ। ਐਟਮ ਬੰਬ ਜਿਹੜੇ ਹਾਈਡਰੋਜਨ ਬੰਬ ਨੇ ਨਾ, ਇਹ ਆਤਮ ਹੱਤਿਆ ਕਰਨ ਵਾਸਤੇ ਦਿੱਤੇ ਨੇ, ਇਹ ਤਰੱਕੀ ਵਾਸਤੇ ਨਹੀਂ ਦਿੱਤੇ ਹੋਏ। ਇਹਦਾ ਜਾਂ ਦਿਮਾਗ ਜ਼ਿਆਦਾ ਖਰਾਬ ਹੁੰਦਾ ਨਾ, ਇਹ ਫਿਰ ਮਰਨ ਵਾਲੇ ਪਾਸੇ ਵੀ ਚਲਾ ਜਾਂਦਾ, ਹੰਕਾਰ ਜ਼ਿਆਦਾ ਵੱਧ ਜਾਂਦਾ ਜਦ। ਇਹੋ ਜਿਹਾ ਵੀ ਕਰ ਦਿੰਦਾ ਉਹ ਸਭ ਕੁਝ, ਐਸਾ ਗਿਆਨ ਦਿੰਦਾ, ਐਸੀ ਚਾਬੀ ਦਿੰਦਾ, ਉਲਟੀ ਉਲਟੇ ਪਾਸੇ ਨੂੰ ਵੀ ਚਲਾ ਜਾਂਦਾ ਹੈ ਜਾਂ ਹੰਕਾਰ ਹੋ ਜਾਂਦਾ। ਪਰ ਗੁਰਬਾਣੀ ਦਾ ਗਿਆਨ ਉਲਟੇ ਪਾਸੇ ਨੂੰ ਜਾਣ ਵਾਲਾ ਨਹੀਂ ਹੈ। ਮਾਇਆ ਦਾ ਗਿਆਨ ਵਿਗਿਆਨ ਇਸੇ ਕਰਕੇ ਹੈ, ਇਹ ਤੋਂ ਖਤਰਾ ਜ਼ਿਆਦਾ ਹੈ ਹਮੇਸ਼ਾ। ਇਹ ਤੋਂ ਖਤਰਾ ਨਹੀਂ, ਇਹ ਖਤਰਿਆਂ ਤੋਂ ਖਿਲਾਫ ਹੈ। ਇਹ ਸੁੱਖਾਂ ਦੀ ਪੰਡ ਹੈ, ਉਹ ਦੁੱਖਾਂ ਦੀ ਪੰਡ ਹੈ। ਖਤਰੇ 'ਚ ਹਮੇਸ਼ਾ ਦੁੱਖ ਹੁੰਦਾ। ਵਿਗਿਆਨ ਦੁੱਖਾਂ ਦੀ ਪੰਡ ਹੈ, ਸੁੱਖਾਂ ਦੀ ਨਹੀਂ ਹੈ। ਪਰ ਅਸੀਂ ਉਹਨੂੰ ਸੁੱਖਾਂ ਦੀ ਪੰਡ ਮੰਨਿਆ ਹੋਇਆ ਸੰਸਾਰ ਨੇ। ਸ਼ਾਇਦ ਹੁਣ ਨਹੀਂ ਮੰਨ ਰਿਹਾ, ਗਾਹਾਂ ਨੂੰ ਅਕਲ ਆ ਗਈ। ਹੁਣ ਗਾਹਾਂ ਵਾਸਤੇ ਨਹੀਂ ਮੰਨ ਰਿਹਾ, ਹੁਣ ਹਟ ਜਾਣਗੇ ਹੁਣ ਛੇਤੀ ਉਹ ਜਾਗ ਪਏ ਥੋੜ੍ਹੇ ਥੋੜ੍ਹੇ ਲੋਕ ਵੀ ਵਿਗਿਆਨ ਨੇ ਤਾਂ ਬਸ ਥੋੜਾ ਹੀ ਫਰਕ ਹੈ ਮੌਤ ਦਾ ਵਿਗਿਆਨ ਦਾ, ਯਾਨੀ ਵਿਗਿਆਨ ਉੱਥੇ ਰਿਹਾ ਜਿੱਥੇ ਸਾਡਾ ਮੌਤ ਦਾ ਥੋੜਾ ਹੀ ਫਰਕ ਹੈ। ਪਿਆਲੇ ਚਾਰ ਚਾਹ ਦੇ ਪਿਆਲੇ ਬੁੱਲਾਂ 'ਚ ਬਹੁਤਾ ਫਰਕ ਨਹੀਂ ਰਿਹਾ, ਪਿਆ ਟੇਬਲ ਤੇ ਪਿਆਲਾ, ਬਸ ਚੱਕ ਕੇ ਮੂੰਹ ਨੂੰ ਲਾਉਣ ਵਾਲੀ ਗੱਲ ਹੈ। ਚਾਹ ਬਣ ਕੇ ਆ ਗਈ, ਟੇਬਲ ਤੇ ਪਈ ਹੈ ਪੂਰੇ, ਪੀਣ ਵਾਲਾ ਕੁਰਸੀ ਤੇ ਬੈਠਾ, ਜੇ ਮਰਜ਼ੀ ਚੱਕ ਕੇ ਮੂੰਹ ਨੂੰ ਲਾ ਲਵੇ ਜਾਂ ਮਰਜ਼ੀ ਬਟਨ ਦੱਬ ਲਵੇ, ਬੈਠਾ ਉੱਥੇ ਬਟਨ ਤੇ ਉਂਗਲ ਜਾਣ ਦੀ ਉਹ ਗੱਲ ਹੈ। ਜਿਵੇਂ ਪਿਆਲਾ ਚੱਕ ਕੇ ਮੂੰਹ ਨੂੰ ਲਾਉਣਾ, ਐਵੇਂ ਬਟਨ ਤੇ ਓਨਾ ਚਿਰ ਉਂਗਲੀ ਚਲੀ ਜਾਣੀ ਹੈ, ਸਭ ਕੁਝ ਖਤਮ ਹੈ। ਇਹ ਵਿਗਿਆਨ ਦੀ ਦੇਣ ਹੈ। ਵਿਗਿਆਨ ਵਿਨਾਸ਼ ਦਾ ਦੂਆ ਨਾਮ ਹੈ। ਜਿਹੜਾ ਗੁਰਮਤਿ ਦਾ ਗਿਆਨ ਹੈ, ਇਹ ਵਿਗਾਸ ਹੈ।
ਵਿਗਾਸ ਵਿਗਾਸ ਇੱਕ ਲਫ਼ਜ਼ ਹੈ, ਇੱਕ ਵਿਕਾਸ ਲਫ਼ਜ਼ ਹੈ। ਵਿਕਾਸ ਵਿੱਚੋਂ ਵਿਨਾਸ਼ ਨਿਕਲਦਾ। ਸਾਇੰਸ ਵਿਕਾਸ ਕਰਦੀ ਹੈ, ਵਿਕਾਸ ਨਹੀਂ ਕਰਦੀ। ਸਾਇੰਸ ਕੀ ਕਰਦੀ ਹੈ? ਵਿਕਾਸ। ਸਰਕਾਰਾਂ ਵਿਕਾਸ ਕਰਦੀਆਂ ਨੇ, ਉਹ ਸਰਕਾਰਾਂ ਹੀ ਵਿਨਾਸ਼ ਕਰਦੀਆਂ ਨੇ। ਅੱਤਵਾਦੀ ਕਿਹਨਾਂ ਦੀ ਦੇਣ ਹੈ? ਸਰਕਾਰਾਂ ਦੀ। ਅੱਤਵਾਦੀ ਕਿਹਦੀ ਦੇਣ ਹੈ? ਸਰਕਾਰਾਂ ਦੀ। ਹਥਿਆਰ ਕਿਹਦੀ ਦੇਣ ਹੈ? ਸਰਕਾਰਾਂ ਦੀ। ਪੈਸੇ ਸਰਕਾਰਾਂ ਦਿੰਦੀਆਂ ਨੇ, ਖੋਜ ਖੋਜ ਕਰਦੇ ਨੇ, ਹਥਿਆਰ ਪੈਦਾ ਹੁੰਦੇ ਨੇ। ਵਿਕਾਸ ਵਿੱਚ ਵਿਨਾਸ਼ ਛੁਪਿਆ ਹੋਇਆ ਹੈ, ਵਿਚਾਰ ਦੀ ਲੋੜ ਹੈ ਸਿਰਫ। ਔਰ ਭਗਤੀ ਵਿੱਚ ਭਗਤੀ ਵਿੱਚ ਕੀ ਹੈ? ਵਿਕਾਸ ਨਹੀਂ ਹੈ, ਵਿਗਾਸ ਹੈ। ਵਿਕਾਸ ਆਤਮਾ ਨਾਲ ਸੰਬੰਧ ਰੱਖਦਾ ਹੈ, ਵਿਕਾਸ ਮਾਇਆ ਨਾਲ ਸੰਬੰਧ ਰੱਖਦਾ। ਵਿਕਾਸ ਹੈ ਬਾਹਰਲੇ ਸਰੀਰ ਦੇ ਕੰਮ ਆਉਂਦਾ ਹੈ, ਵਿਕਾਸ ਅੰਦਰਲੇ ਸਰੀਰ ਦੇ ਕੰਮ ਆਉਂਦਾ। ਗਿਆਨ ਦੋਹੀ ਪਾਸੇ ਹੈ। ਸਾਇੰਸ ਵਿੱਚ ਵੀ ਗਿਆਨ ਹੈ, ਗੁਰਬਾਣੀ ਦਾ ਵੀ ਗਿਆਨ, ਦੋਹੇ ਗਿਆਨ ਨੇ। ਪਰ ਇਹ ਜਿਹੜਾ ਗਿਆਨ ਹੈ, ਇਹਦਾ ਨਾਮ ਸੁਗਿਆਨ ਨਹੀਂ, ਕੁਗਿਆਨ। ਮਾਇਆ ਦਾ ਗਿਆਨ ਕੁਗਿਆਨ ਦੇ ਦਾਇਰੇ 'ਚ ਆਉਂਦਾ। ਵਿਗਿਆਨ ਕੀ ਹੈ? ਜੀ ਤੋਂ ਵਿਕਾਰ ਪੈਦਾ ਹੋ ਜਾਣ ਦੀਆਂ ਸੰਭਾਵਨਾਵਾਂ ਜ਼ਿਆਦਾ ਹੋਣ, ਮਨ ਵਿੱਚ ਵਿਕਾਰੀ ਮਨ ਹੋ ਜਾਣ ਦੀਆਂ ਸੰਭਾਵਨਾਵਾਂ ਜ਼ਿਆਦਾ ਹੋਣ, ਉਹ ਵਿਗਿਆਨ ਹੁੰਦਾ। ਮਨ 'ਚ ਲੋਭ ਪੈਦਾ ਜ਼ਿਆਦਾ ਹੋ ਜਾਏ, ਹੰਕਾਰ ਜ਼ਿਆਦਾ ਪੈਦਾ ਹੋ ਜਾਏ। ਦੋ ਚੀਜ਼ਾਂ ਹੀ ਖਤਰਨਾਕ ਨੇ ਜ਼ਿਆਦਾ ਸੰਸਾਰ ਨੂੰ, ਹੰਕਾਰ ਔਰ ਲੋਭ। ਇਹ ਗਿਆਨੀਆਂ ਨਾਲ ਸੰਬੰਧ ਰੱਖਦੇ ਨੇ। ਇਹ ਦੋਹਾਂ ਦਾ ਸੰਬੰਧ ਗਿਆਨ ਨਾਲ ਹੈ, ਪੜ੍ਹਾਈ ਨਾਲ ਹੈ। ਪੜ੍ਹਿਆ ਮੂਰਖ ਆਖੀਐ ਜਿਤ ਲਬ ਲੋਭ, ਦੋ ਚੀਜ਼ਾਂ ਦਾ ਸੰਬੰਧ ਹੈ। ਪੜ੍ਹੇ ਪੜ੍ਹਾਈ ਨਾਲ ਕਿਹਦਾ ਸੰਬੰਧ ਹੈ? ਲਬ ਲੋਭ ਹੰਕਾਰ ਦਾ ਹੋਰ ਕੋਈ ਸੰਬੰਧ ਨਹੀਂ। ਮੋਹ ਦਾ ਸੰਬੰਧ ਨਹੀਂ ਹੈ ਇਹਨਾਂ ਨਾਲ, ਮੋਹ ਦਾ ਨਹੀਂ ਸੰਬੰਧ ਇਹਨਾਂ ਨਾਲ। ਮੋਹ ਦਾ ਸੰਬੰਧ ਹੈ ਇਹਦੇ ਨਾਲ। ਜੀਵਿਆ ਲੋੜੇ ਸਭ ਕੋਏ, ਜੀਵਨ ਲੋੜਦੇ ਨਾ ਸਾਰੇ, ਪਰ ਜੀਵਨ ਤਾਂ ਇੱਧਰੋਂ ਮਿਲਣਾ। ਡਾਕਟਰ ਨਹੀਂ ਜੀਵਨ ਨਹੀਂ ਦੇ ਸਕਦੇ। ਜਾ ਕੇ ਦੇਖ ਲਓ, ਕਹਿੰਦੇ ਨੇ ਜੀ ਅਸੀਂ ਤਾਂ ਉਹ ਕੁਝ ਕਰ ਸਕਦੇ ਹਾਂ, ਆਪਣੀ ਵਾਹ ਲਾ ਸਕਦੇ ਹਾਂ, ਜੀਵਨ ਸਾਡੇ ਵੱਸ ਦੀ ਗੱਲ ਨਹੀਂ ਹੈ। ਉਹ ਤਾਂ ਹੱਥ ਖੜੇ ਕਰੀ ਫਿਰਦੇ ਨੇ। ਇੱਧਰ ਕੀ ਕਹਿੰਦੀ ਗੁਰਬਾਣੀ? ਗੁਰਬਾਣੀ ਕੀ ਜਵਾਬ ਦਿੰਦੀ ਹੈ? ਜਦੋਂ ਕਹਿੰਦਾ ਅਬ ਕੈਸੇ ਮਰੂ ਮਰਨ ਮਨ ਮੰਨਿਆ, ਦੇਖੋ ਇੱਧਰ ਮਨ ਮੰਨਿਆ ਹੋਇਆ, ਮੈਂ ਮਰਨਾ ਚਾਹੁੰਦਾ। ਪਹਿਲਾਂ ਕਿਹਾ ਮਰਨ ਕਬੂਲ ਕਰੋ, ਕਹਿੰਦਾ ਮੈਂ ਕਬੂਲ ਕਰ ਲਿਆ, ਹੁਣ ਮਾਰੋ। ਕਹਿੰਦੇ ਰਾਮ ਮਰ ਮਰ ਗਏ ਜਿਨ ਰਾਮ ਨੂੰ ਜਾਣਿਆ। ਜਿਹੜੇ ਰਾਮ ਨੂੰ ਜਾਣਿਆ ਨਹੀਂ ਉਹ ਮਰਦੇ ਨੇ, ਦੂਏ ਮਰਦੇ ਹੁੰਦੇ ਹੀ ਨਹੀਂ। ਇੱਧਰ ਮੌਤ ਦਾ ਇਲਾਜ ਹੈ, ਮੌਤ ਤੋਂ ਛੁਟਕਾਰਾ, ਉਧਰ ਮੌਤ ਵੰਡੀ ਜਾਂਦੀ ਹੈ, ਇੱਧਰ ਮੌਤ ਦਿਖਾਈ ਜਾਂਦੀ ਹੈ। ਮੌਤ ਦਾ ਡਰ ਦਿਖਾਇਆ ਜਾਂਦਾ, ਮੌਤ ਦਿੱਤੀ ਨਹੀਂ ਜਾਂਦੀ। ਮੌਤ ਦਾ ਡਰ ਦਿਖਾਇਆ ਜਾਂਦਾ ਹੈ ਸਿਰਫ ਮੌਤ ਦਾ ਡਰ ਚੱਕਣ ਵਾਸਤੇ। ਮੌਤ ਦਾ ਡਰ ਤਾਂ ਦਿਖਾਇਆ, ਮੌਤ ਦਾ ਡਰ ਚੱਕਣ ਵਾਸਤੇ। ਮੌਤ ਦਾ ਕਿਉਂ ਡਰ ਦਿਖਾਇਆ? ਮੌਤ ਦਾ ਡਰ ਤੁਹਾਨੂੰ ਰਹੇ ਹੀ ਨਾ। ਦਿਖਾਇਆ, ਮੌਤ ਦਾ ਡਰ ਦਿਖਾਇਆ ਜਾ ਸਕਦਾ। ਮੌਤ ਆਤਮਾ ਦੀ ਤਾਂ ਹੁੰਦੀ ਹੋਈ ਨਹੀਂ ਹੈ। ਕਿਹਨੇ ਮੰਨ ਲਿਆ ਵੀ ਮਰਦਾ ਹੈ? ਆਤਮਾ ਕਦ ਮਰਦੀ ਹੈ? ਇਹ ਨਹੀਂ ਮਰਦੀ ਹੁੰਦੀ। ਖੈਰ, ਸਾਇੰਸ ਦਾ ਗੁਰਬਾਣੀ ਨਾਲ ਕੋਈ ਸੰਬੰਧ ਨਹੀਂ। ਗੁਰਬਾਣੀ ਸਾਇੰਸ ਦੇ ਵਿਰੁੱਧ ਹੈ। ਜਿਹੜੇ ਲੋਕ ਕਹਿੰਦੇ ਨੇ ਬਾਣੀ ਸਾਇੰਟੀਫਿਕ ਹੈ, ਉਹ ਸ਼ਾਇਦ ਉਹਨਾਂ ਨੂੰ ਗੁਰਬਾਣੀ ਦੀ ਸਮਝ ਨਹੀਂ ਹੈ। ਸਾਇੰਸ ਦੀ ਅੱਜ ਜਿਹੜੀ ਸਾਇੰਸ ਹੈ, ਕੱਲ੍ਹ ਨੂੰ ਰਹਿਣੀ ਨਹੀਂ। ਗੁਰਬਾਣੀ ਅੱਜ ਵੀ ਇਹੀ ਹੈ, ਇਹ ਚਾਰਾਂ ਯੁੱਗਾਂ 'ਚ ਇੱਕੋ ਹੀ ਰਹਿੰਦੀ ਹੈ। ਮਾਇਆ 'ਚ ਤਿੰਨ ਯੁੱਗ ਨੇ, ਚਲੋ ਚੌਥੇ ਤਾਂ ਆਪਾਂ ਗੱਲ ਕਾਹਨੂੰ ਕਰੀਏ, ਮਾਇਆ ਤੇ ਪਰੇ ਆ ਉਹ। ਇਹ ਤਿੰਨਾਂ ਕਾਲਾਂ 'ਚ ਇਹ ਬਾਣੀ ਨਹੀਂ ਬਦਲਦੀ, ਸਾਇੰਸ ਬਦਲਦੀ ਰਹਿੰਦੀ ਹੈ। ਸਾਇੰਸ ਤਾਂ ਰੋਜ਼ ਬਦਲਦੀ ਹੈ। ਇਹ ਜਿੱਥੇ ਤੱਕ ਖੋਜ ਕਰਨੀ ਸੀ, ਖੋਜ ਪੂਰੀ ਹੋ ਚੁੱਕੀ ਗੁਰਬਾਣੀ ਦੀ, ਅੱਗੇ ਖੋਜ ਦੀ ਲੋੜ ਨਹੀਂ ਹੈ। ਭਗਤਾਂ ਨੇ ਜਿੰਨੀ ਖੋਜ ਕਰਨੀ ਸੀ, ਸੰਸਾਰ ਨੂੰ ਉਨੀ ਲੋੜ ਹੈ। ਸੰਸਾਰ ਤੋਂ ਛੁੱਟਣ ਦੀ ਵਿਧੀ ਹੈ ਇਹ ਸਿਰਫ, ਇਹ ਪੂਰੀ ਹੈ, ਇਹ 'ਚ ਕੋਈ ਲੋੜ ਨਹੀਂ ਹੋਰ। ਸਾਇੰਸ ਦੀ ਤਾਂ ਰੋਜ਼ ਲੋੜ ਹੈ, ਖੋਜ ਦੀ ਨਵੀਂ ਹੁੰਦੀ ਰਹਿੰਦੀ ਹੈ। ਉਹ ਇੱਕ ਰਾਹ ਦੇ ਪੜਾਅ ਅਜੋ ਰਾਹ ਚੱਲੀ ਹੈ। ਸਾਇੰਸ ਦੇ ਜੋ ਦੋ ਮਹੀਨੇ ਦਾ ਜਵਾਕ ਹੈ, ਜਿਹੜਾ ਹੁਣ ਤੁਰਨ ਲੱਗਿਆ ਮਸਾਂ, ਰੁੜਦਾ ਰਿਹਾ ਹੁਣ ਤਾਈਂ, ਇਹ ਪੂਰਾ ਮੈਚਿਓਰ ਹੈ। ਸਾਇੰਸ ਦੀ ਇਹਦੇ ਨਾਲ ਕੀ ਉਹ ਗੁਰਬਾਣੀ ਦਾ ਉਹ ਗੱਲਾਂ ਸਾਇੰਸ ਦੀਆਂ ਦੱਸਤੀਆਂ ਜਿੱਥੇ ਜੋ ਸਾਇੰਸ ਪੁੱਜੀ ਉਹਦੀ ਹੈ, ਪਹਿਲਾਂ ਹੀ ਦੱਸਤੀਆਂ। ਪਤਾ ਲਾ ਪਤਾ ਲੱਖ ਕਹਿ ਕੇ ਸਾਚੇ ਤੋਂ ਪਵਨਾ ਪਿਆ, ਪਵਨਾ ਤੇ ਚੱਲ ਹੋਏ। ਸਾਇੰਸ ਤਾਂ ਅਜੇ ਉੱਥੇ ਪਹੁੰਚੀ ਵੀ ਹੈ ਨਹੀਂ। ਔਰ ਉਹਨਾਂ ਨੇ ਦੱਸਿਆ, ਥੋੜਾ ਜਿਹਾ ਹੀ ਦਿਖਾਇਆ। ਉਹ ਕਹਿੰਦੇ ਇੱਧਰ ਲੋੜ ਨਹੀਂ ਸਾਨੂੰ ਜ਼ਿਆਦਾ ਬੋਲਣ ਦੀ, ਤਾਂ ਕਿ ਇਹ ਗੱਲਾਂ ਕਥੀਆਂ ਨਾ ਜਾਏ। ਜੇ ਅਸੀਂ ਇਹ ਕਥਨ ਕਰਨ ਲੱਗੀਏ ਸਾਡਾ ਵਿਸ਼ਾ ਰਹਿ ਜਾਊਗਾ, ਜੇ ਸਾਇੰਸ ਦੀ ਗੱਲ ਕਰਨ ਲੱਗੀਏ ਸਾਰਾ ਵਿਸ਼ਾ ਸਾਡਾ ਵਿਸ਼ਾ ਰਹਿ ਜਾਊਗਾ। ਅਸੀਂ ਆਪਣੇ ਵਿਸ਼ੇ ਦੀ ਗੱਲ ਕਰੀਏ, ਸਾਇੰਸ ਦੀ ਕਿਉਂ ਕਰੀਏ? ਸਿਰਫ ਇੰਨੀ ਗੱਲ ਕਰਨੀ ਹੈ, ਜਿਹੜੇ ਲੋਕ ਭੁਲੇਖਾ ਪਾ ਰਹੇ ਨੇ ਇਹਨੂੰ ਸਾਇੰਟੀਫਿਕ ਕਹਿ ਕੇ, ਉਹ ਮੂਰਖ ਨੇ, ਤਾਂ ਕਿ ਦੂਏ ਪਾਸੇ ਨੂੰ ਕਿਤੇ ਲੈ ਜਾਣ ਬੰਦਿਆਂ ਨੂੰ। ਸਾਇੰਸ ਦੇ ਵਿੱਚ ਤਾਂ ਵਿਨਾਸ਼ ਹੈ, ਵਿਕਾਸ ਵਿਕਾਸ ਕਿੱਥੇ ਹੈ? ਉਹ ਵਿਕਾਸ ਜਿਹੜੀਆਂ ਸਰਕਾਰਾਂ ਵਿੱਚ ਵਿਨਾਸ਼ ਛੁਪਿਆ ਹੋਇਆ, ਜਿੰਨਾ ਵਿਕਾਸ ਹੋਇਆ ਓਨਾ ਵਿਨਾਸ਼ ਵੀ ਹੋ ਰਿਹਾ ਰੋਜ਼।
ਕਾਰਾਂ ਐਕਸੀਡੈਂਟ ਕਰਕੇ ਵਿਨਾਸ਼ ਕਰ ਰਹੀਆਂ ਨੇ, ਰੇਲਾਂ ਐਕਸੀਡੈਂਟ ਕਰਕੇ ਵਿਨਾਸ਼ ਕਰ ਰਹੀਆਂ ਨੇ, ਹਵਾਈ ਜਹਾਜ਼ ਐਕਸੀਡੈਂਟ ਕਰਕੇ ਵਿਨਾਸ਼ ਕਰ ਰਹੇ ਨੇ। ਹੋ ਨਹੀਂ ਰਿਹਾ। ਬਿਜਲੀ ਦਾ ਐਕਸੀਡੈਂਟ ਹੋ ਰਿਹਾ, ਵਿਨਾਸ਼ ਹੋ ਰਿਹਾ। ਵਿਕਾਸ ਵਿੱਚ ਹੀ ਵਿਨਾਸ਼ ਹੁੰਦਾ ਛੁਪਿਆ ਹੋਇਆ, ਪਰ ਉਹ ਤਾਂ ਬਚਿਆ ਨਹੀਂ ਜਾ ਸਕਦਾ, ਹੁਣ ਬਚਿਆ ਨਹੀਂ ਜਾ ਸਕਦਾ ਕਿ ਮਰਨਾ ਦਾ ਹੁਕਮ ਹੈ। ਹੁਣ ਆਦਮੀ ਇੰਨਾ ਇਹਦਾ ਅਧੀਨ ਹੋ ਗਿਆ, ਗੁਲਾਮ ਹੋ ਗਿਆ, ਬਚਿਆ ਨਹੀਂ ਜਾ ਸਕਦਾ, ਹੁਣ ਮੁਸ਼ਕਲ ਹੋ ਗਿਆ। ਆਦਮੀ ਜਦ ਦੁਖੀ ਹੋ ਜਾਂਦਾ ਨਾ ਇਹ ਤਾਂ ਸਾਇੰਸ ਤੇ, ਫਿਰ ਜੰਗਲ 'ਚ ਫਿਰ ਚਲਿਆ ਜਾਂਦਾ ਦੁਖੀ ਹੋ ਕੇ। ਇਹ ਵਿਕਾਸ ਜਿਹੜਾ ਵਿਕਾਸ ਹੈ ਆਦਮੀ ਦੇ ਜਿਹੜੀ ਹੈ ਨਾ ਸਕੂਨ, ਪੀਸ ਆਫ ਮਾਈਂਡ, ਇਹ ਖਾ ਗਿਆ ਸਾਰਾ। ਅੱਜ ਆਦਮੀ ਜਿੰਨਾ ਪਰੇਸ਼ਾਨ ਪਹਿਲਾਂ ਨਹੀਂ ਸੀ। ਵਿਕਾਸ ਹੋਇਆ, ਵਿਕਾਸ ਖਾ ਗਿਆ ਹੈ। ਨਾਨਕ ਭਗਤਾਂ ਸਦਾ ਵਿਕਾਸ।
ਵਿਗਾਸ।
ਵਿਕਾਸ ਕੀ ਹੁੰਦਾ? ਨਿਸ਼ਚਿੰਤ ਅਵਸਥਾ, ਕੋਈ ਫਿਕਰ ਨਹੀਂ ਜਿੱਥੇ, ਉਹ ਵਿਕਾਸ ਹੈ। ਇਹ ਤਾਂ ਫਿਕਰਾਂ ਦੀ ਪੰਡ ਸਾਡੇ ਤੇ ਰੱਖੀ ਹੋਈ ਹੈ। ਜਿੰਨਾ ਵਿਕਾਸ ਹੈ ਉਨੀ ਚਿੰਤਾਵਾਂ ਜ਼ਿਆਦਾ ਨੇ। ਰਾਤ ਨੂੰ ਨੀਂਦ ਨਹੀਂ ਆਉਂਦੀ, ਨੀਂਦ ਦੀਆਂ ਗੋਲੀਆਂ ਖਾਂਦੇ ਨੇ ਲੋਕ। ਨਸ਼ਿਆਂ ਦੇ ਖਿਲਾਫ ਪ੍ਰਚਾਰ ਆ, ਨਸ਼ਾ ਨੀਂਦ ਦੀ ਗੋਲੀ ਨਸ਼ਾ ਹੀ ਹੁੰਦੀ, ਹੋਰ ਕੀ ਹੁੰਦੀ? ਰੋਟੀ ਨਾ ਮਿਲੇ ਨੀਂਦ ਦੀ ਗੋਲੀ ਜ਼ਰੂਰ ਚਾਹੀਦੀ ਹੈ, ਨਹੀਂ ਨੀਂਦ ਨਹੀਂ ਆਉਣੀ। ਇਹ ਕਿਉਂ ਨਹੀਂ ਹੈ? ਇਹ ਵਿਕਾਸ ਦੀ ਦੇਣ ਹੈ। ਵਿਕਾਸ ਦੀ ਦੇਣ ਕੀ ਹੈ? ਪਰੇਸ਼ਾਨੀ। ਵਿਕਾਸ ਦੀ ਕੀ ਦੇਣ ਹੈ? ਪਰੇਸ਼ਾਨੀ। ਵਿਕਾਸ ਦੀ ਕੀ ਦੇਣ ਹੈ? ਚੈਨ, ਅਮਨ। ਅਮਨ ਔਰ ਚੈਨ ਵਿਕਾਸ ਦੀ ਦੇਣ ਹੈ, ਵਿਕਾਸ ਦੀ ਦੇਣ ਬਿਲਕੁਲ ਨਹੀਂ ਹੋ ਸਕਦਾ। ਵਿਕਾਸ ਔਰ ਵਿਕਾਸ ਆਪਾ ਵਿਰੋਧੀ ਦੋ ਗੱਲਾਂ ਨੇ, ਭਾਵੇਂ ਦੋਵੇਂ ਇਕੱਠੇ ਰਹਿੰਦੇ ਨੇ। ਮਾਇਆ ਬ੍ਰਹਮ ਰਹਿ ਰਵੈ ਸਦ ਸੰਗ। ਬ੍ਰਹਮ ਔਰ ਮਾਇਆ ਹਰ ਵਕਤ ਇਕੱਠੇ ਰਹਿੰਦੇ ਨੇ, ਪਰ ਮਾਇਆ ਦਾ ਜਿਹੜਾ ਗਿਆਨ ਹੈ ਉਹ ਬ੍ਰਹਮ ਦੇ ਗਿਆਨ ਤੋਂ ਉਲਟ ਹੈ, ਉਹ ਨਾਸਵੰਤ ਹੈ। ਮਾਇਆ ਦਾ ਗਿਆਨ ਨਾਸਵੰਤ ਹੈ, ਮਾਇਆ ਨਾਸਵੰਤ ਹੈ। ਜਿਹੜੀ ਚੀਜ਼ ਹੈ ਨਾਸਵੰਤ ਹੈ, ਉਹਦੀ ਸੰਗਤ ਕਰਕੇ ਨਾਸ ਹੀ ਕਰਨਾ, ਨਾਸ ਹੀ ਹੋਊ, ਉਹਦੇ ਨਾਲ ਕੀ ਹੋਊ? ਵਿਨਾਸ਼ਕਾਰੀ ਹੈ ਮਾਇਆ ਦਾ ਗਿਆਨ। ਐਸੇ ਐਸੇ ਬੰਬ ਨੇ ਇੱਕ ਇੱਕ ਕਰੋੜ ਆਦਮੀ ਦੀ ਜਾਨ ਲੈ ਸਕਦੇ ਨੇ, ਫਿਰ ਵਿਨਾਸ਼ਕਾਰੀ ਹੋਇਆ ਨਾ। ਤਾਂ ਵਿਨਾਸ਼ਕਾਰੀ ਚੀਜ਼ ਹੈ। ਆਦਮੀ ਨੇ ਆਦਮੀ ਨੂੰ ਮਾਰਨ ਦਾ ਬਣਾਇਆ ਹੈ, ਵਿਕਾਸ ਹੈ ਕਿ ਵਿਨਾਸ਼ ਹੈ? ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੁਣ ਤਾਂ ਹੀ। ਜਾਂ ਬਣਾਇਆ ਸੀ ਜਾਣਦੀ ਸੀ ਅਕਲ ਵੀ ਚਿੰਤਾ ਦਾ ਵਿਸ਼ਾ ਬਣ ਜੂਗਾ।